ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ ਕਿ ਇੱਥੇ ਆ ਕੇ ਫੂਡ ਦਾ ਸਟਾਲ ਲਾਉਣਾ ਹੈ?
ਤੇ ਬਾਕੀ ਵੀ ਸਟਾਲ ਲੱਗਦੇ ਸੀਗੇ ਜੀ, ਫਿਰ ਸਟਾਰਟਿੰਗ ਅਸੀਂ ਸੋਚਿਆ ਇੱਥੋਂ ਰਿਸਪੌਂਸ ਮਿਲ ਜੂਗਾ।
ਇਸ ਤੋਂ ਪਹਿਲਾਂ ਕੀ ਕਰਦੇ ਸੀ ਭਾਜੀ?
ਇਸ ਤੋਂ ਪਹਿਲਾਂ ਆਟੋ ਚਲਾਉਂਦੇ ਸੀਗੇ ਜੀ।
ਕਿ ਆਟੋ ਦੇ ਵਿੱਚ ਮਤਲਬ ਕਿਉਂ ਤੁਸੀਂ ਚਲਾਉਣਾ ਬੰਦ ਕਰਕੇ ਇੱਕ food stall ਤੇ ਆ ਗਏ?
ਬੈਕ ਦੀ ਪ੍ਰੋਬਲਮ ਹੋ ਗਈ, ਸਪਾਈਨ ਦੀ, ਛੱਤ ਤੋਂ ਡਿੱਗ ਗਿਆ ਜੀ।
ਕਿ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਸਿਸਟਰ ਆ ਜੀ, ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ। ਉਹਨਾਂ ਨਾਲ ਸੁੱਖ ਜਿਹਾ ਸੀਗਾ, ਹੁਣ ਥੋੜ੍ਹਾ ਜਿਹਾ ਐਂ ਜ਼ਿੰਮੇਵਾਰੀ ਵੱਧ ਗਈ ਜੀ। ਸਵੇਰੇ 5 ਵਜੇ ਸ਼ੁਰੂ ਕਰ ਦਿੰਦੇ ਬਣਾਉਣਾ ਜੀ।
ਅੱਛਾ।
ਅਤੇ ਇੱਥੇ 9-10 ਵਜੇ ਆ ਜਾਈਦਾ ਜੀ।
ਬਹੁਤ ਜ਼ਿੰਮੇਵਾਰੀ ਨਹੀਂ ਵੱਧ ਗਈ ਸੀ ਜਦੋਂ ਪਾਪਾ ਵੀ ਚੱਲ ਗਏ, ਹੁਣ ਮੰਮਾ ਵੀ ਚੱਲ ਗਏ, ਹੁਣ ਛੋਟੀ ਭੈਣ ਨੂੰ ਆਪ ਪੜ੍ਹਾਉਣਾ ਵੀ ਹੈ, ਉਹਦਾ ਵਿਆਹ ਵੀ ਕਰਨਾ, ਕਿਸ ਤਰੀਕੇ ਦੀ ਜ਼ਿੰਮੇਵਾਰੀਆਂ ਨੇ ਜਿਹੜੀ ਵੱਧ ਗਈਆਂ?
ਬਸ ਸਮਾਂ ਕੱਢਣਾ ਪੈਣਾ ਜੀ, ਜਿਵੇਂ ਰੱਬ ਨੇ ਰੱਖਿਆ ਜੀ ਉਵੇਂ ਚੱਲਣਾ ਪੈਣਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ BRS ਨਗਰ ਰੋਧੀ ਕਲੱਬ ਉੱਤੇ ਮੌਜੂਦ ਹਾਂ, ਜਿੱਥੇ ਕਿ ਸਰਦਾਰ ਜੀ ਸਟੋਲ ਕਰਕੇ ਇੱਕ ਸਟੋਲ ਜਿਹੜਾ ਹੈ, food stall ਜਿਹੜਾ ਹੈ ਲਾਇਆ ਜਾ ਰਿਹਾ ਹੈ। ਦੋ ਭਰਾ ਸਾਡੇ ਨਾਲ ਮੌਜੂਦ ਨੇ, ਸੋ ਇਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਦੱਸੋਗੇ ਕਿ ਕੀ ਕੀ ਮਤਲਬ ਕਿ ਤੁਸੀਂ ਆਪਣੇ ਸਟੋਲ ਤੇ ਰੱਖਿਆ ਹੋਇਆ, ਕੀ ਕੀ ਵੇਚਦੇ ਹੋ?
ਕੜ੍ਹੀ ਚਾਵਲ ਹੁੰਦੇ ਜੀ, ਰਾਜਮਾਂਹ ਚਾਵਲ ਅਤੇ ਰੋਟੀ ਥਾਲੀ ਹੁੰਦੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ?
ਅਤੇ 2.5 ਮਹੀਨਾ ਹੋ ਗਿਆ ਜੀ।
2.5 ਮਹੀਨਾ। ਕਿੱਧਰੋਂ ਆਉਂਦੇ ਹੋ ਤੁਸੀਂ?
ਅਸੀਂ ਸ਼ਿਮਲਾਪੁਰੀ ਤੋਂ ਜੀ।
ਸ਼ਿਮਲਾਪੁਰੀ ਤੋਂ। ਇੱਥੇ ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ ਕਿ ਇੱਥੇ ਆ ਕੇ ਫੂਡ ਦਾ ਸਟਾਲ ਲਾਉਣਾ ਹੈ?
ਇੱਥੇ ਬਾਕੀ ਵੀ ਸਟਾਲ ਲੱਗਦੇ ਸੀਗੇ ਜੀ, ਫਿਰ ਸਟਾਰਟਿੰਗ ਅਸੀਂ ਸੋਚਿਆ ਇੱਥੋਂ ਰਿਸਪੌਂਸ ਮਿਲ ਜੂਗਾ।
ਇਸ ਤੋਂ ਪਹਿਲਾਂ ਕੀ ਕਰਦੇ ਸੀ ਭਾਜੀ?
ਇਸ ਤੋਂ ਪਹਿਲਾਂ ਆਟੋ ਚਲਾਉਂਦੇ ਸੀਗੇ ਜੀ।
ਅੱਛਾ, ਆਹ ਵਾਲਾ ਆਟੋ।
ਹਾਂਜੀ।
ਤੇ ਫਿਰ ਇਹ ਕਿਵੇਂ ਮਤਲਬ ਕਿ ਆਟੋ ਦੇ ਵਿੱਚ ਮਤਲਬ ਕਿਉਂ ਤੁਸੀਂ ਚਲਾਉਣਾ ਬੰਦ ਕਰਕੇ ਇੱਕ food stall ਤੇ ਆ ਗਏ, ਇੱਕ ਫੂਡ ਮਤਲਬ ਕਿ ਸਟਾਲ ਲਾ ਲਿਆ?
ਬੈਕ ਦੀ ਪ੍ਰੋਬਲਮ ਹੋ ਗਈ, ਸਪਾਈਨ ਦੀ, ਛੱਤ ਤੋਂ ਡਿੱਗ ਗਿਆ ਜੀ।
ਅੱਛਾ, ਕਿੱਦਾਂ?
ਉਹ ਇੱਟ ਗਿੱਲੀ ਸੀਗੀ ਜੀ, ਬਰਸਾਤਾਂ ਦਾ ਦਿਨ ਸੀਗੇ। ਉਹ ਇੱਟ 'ਤੇ ਮੈਂ ਬਾਅਦ ਉੱਤੇ ਪਾਣੀ ਕੱਢਣ ਲੱਗਾ ਜੀ ਛੱਤ ਵਾਲਾ, ਅਤੇ ਬਸ ਥੱਲੇ ਗਿਰ ਗਿਆ ਇੱਟ ਸਮੇਤ ਹੀ।
ਕਿੰਨੇ ਟਾਈਮ ਪੁਰਾਣੀ ਗੱਲ ਹੈ ਇਹ?
ਇਹ 4 ਮਹੀਨੇ ਹੋ ਗਏ ਜੀ।
4 ਮਹੀਨੇ ਤੋਂ ਇਹੀ ਪ੍ਰੋਬਲਮ ਹੈ।
ਹਾਂਜੀ।
ਤੇ ਭਾਜੀ ਮਤਲਬ ਕਿ ਦੱਸੋਗੇ ਕਿ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਸਿਸਟਰ ਆ ਜੀ, ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ।
ਅੱਛਾ।
ਹਾਂਜੀ।
ਤੇ ਇੱਕ ਆਹ ਛੋਟਾ ਭਰਾ ਹੈ?
ਹਾਂਜੀ, ਮਾਮੇ ਦਾ ਮੁੰਡਾ ਜੀ।
ਅੱਛਾ, ਇਹ ਮਾਮੇ ਦਾ ਮੁੰਡਾ ਹੈ।
ਹਾਂਜੀ।
ਠੀਕ ਹੈ। ਤੇ ਭਾਜੀ ਮਤਲਬ ਕਿ ਇੰਝ ਹੁੰਦਾ ਹੈ ਕਿ ਮੰਮੀ ਪਾਪਾ ਨਹੀਂ ਹੈਗੇ, ਬਹੁਤ ਖਾਲੀ ਖਾਲੀ ਜਿਹੜਾ ਮਹਿਸੂਸ ਹੁੰਦਾ ਹੋਵੇ?
ਹਾਂਜੀ, ਉਹਨਾਂ ਦੇ ਹੁੰਦਾ ਜੀ ਖਾਲੀਪਨ।
ਤੇ ਮੰਮੀ ਨੂੰ ਗਏ ਨੂੰ ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ 3 ਕੁ ਮਹੀਨੇ ਹੋਏ ਜੀ।
3 ਕੁ ਮਹੀਨੇ। ਜਦੋਂ ਤੁਹਾਡੇ ਬੈਕ ਤੇ ਪ੍ਰੋਬਲਮ ਸੀਗੀ, ਮੰਮਾ ਸੀਗੇ ਉਦੋਂ?
ਹਾਂ, ਉਦੋਂ ਸੀਗੇ ਜੀ।
ਸੀਗੇ। ਕਿੰਨਾ ਕੁ ਮਿਸ ਕਰਦੇ ਹੋ, ਕਿ ਕਿਸ ਤਰੀਕੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਮੈਨੇਜ ਕਰਦੇ ਹੋ?
ਹਾਂਜੀ। ਉਹਨਾਂ ਨਾਲ ਸੁੱਖ ਜਿਹਾ ਸੀਗਾ, ਹੁਣ ਥੋੜ੍ਹਾ ਜਿਹਾ ਐਂ ਜ਼ਿੰਮੇਵਾਰੀ ਵੱਧ ਗਈ ਜੀ।
ਤੇ ਕਿੰਨਾ ਕਿਸ ਤਰੀਕੇ ਨਾਲ ਮਤਲਬ ਕਿੰਨਾ ਟਾਈਮ ਦੇ ਵਿੱਚ ਖਾਣਾ ਜਿਹੜਾ ਤਿਆਰ ਕਰਦੇ ਹੋ, ਕਿ ਆਪ ਬਣਾਉਂਦੇ ਹੋ ਜਾਂ ਫਿਰ ਭੈਣ ਬਣਾਉਂਦੀ ਹੈ?
ਮਾਮੀ ਬਣਾਉਂਦੇ ਜੀ।
ਮਾਮੀ ਬਣਾਉਂਦੇ ਆ।
ਹਾਂਜੀ।
ਨਾਲ ਮਤਲਬ ਤੁਸੀਂ ਵੀ ਖੜਦੇ ਹੋ ਉਹਨਾਂ ਦੇ ਵੀ ਨਾਲ ਕੰਮ ਕਰਾਉਂਦੇ ਹੋ?
ਹਾਂਜੀ, ਸਵੇਰੇ 5 ਵਜੇ ਸ਼ੁਰੂ ਕਰ ਦਿੰਦੇ ਬਣਾਉਣਾ ਜੀ।
ਅੱਛਾ।
ਅਤੇ ਇੱਥੇ 9-10 ਵਜੇ ਆ ਜਾਈਦਾ ਜੀ।
ਅੱਛਾ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੁੰਦੇ ਹੋ?
10 ਤੋਂ 4 ਵਜੇ ਤੱਕ ਜੀ।
10 ਤੋਂ 4। ਜਿੰਨਾ ਵੀ ਸਮਾਨ ਲੈ ਕੇ ਆਉਂਦੇ ਹੋ ਸਾਰਾ ਵਿਕ ਜਾਂਦਾ ਹੈ?
ਹਾਂਜੀ।
ਸਾਰਾ?
ਹਾਂਜੀ।
ਕਿੰਨਾ ਕਿਸ ਤਰੀਕੇ ਦਾ ਸਵਾਦ ਆ ਜੋ ਕਿ ਲੋਕਾਂ ਨੂੰ ਖਾਣ ਲਈ ਮਿਲਦਾ ਹੈ?
ਸਵਾਦ ਠੀਕ ਹੈ ਜੀ, ਵਧੀਆ ਘਰ ਵਰਗਾ ਖਾਣਾ ਦੇ ਰਹੇ ਹਾਂ ਜੀ। ਵਧੀਆ ਰਿਸਪੋਂਸ ਮਿਲ ਰਿਹਾ ਲੋਕਾਂ ਦਾ ਜੀ।
ਕੜੀ ਚੌਲ ਦੀ ਆਪਾਂ ਗੱਲ ਕਰ ਲਈਏ, ਰਾਜਮਾ ਚੌਲ ਦੀ ਆਪਾਂ ਗੱਲ ਕਰ ਲਈਏ, ਕਿੰਨੇ ਕਿੰਨੇ ਦੀ ਪਲੇਟ ਹੈ?
ਕੜੀ ਚੌਲ ਅਤੇ ਰਾਜਮਾਂਹ ਚੌਲ 40 ਦੀ ਹਾਫ ਹੈ, 60 ਦੀ ਫੁੱਲ ਹੈ ਜੀ। ਅਤੇ ਇੱਕ ਰੋਟੀ ਦੀ ਥਾਲੀ ਹੁੰਦੀ ਹੈ ਜਿਹਦੇ 'ਚ ਕੜੀ, ਰਾਜਮਾਂਹ, ਦੋ ਰੋਟੀਆਂ ਹੁੰਦੀਆਂ ਅਤੇ ਚਾਵਲ ਹੁੰਦੇ ਜੀ। ਇੱਕ ਆਪਣੇ ਕੋਲ ਛੋਲੇ ਕੁਲਚੇ ਵੀ ਹੁੰਦੇ ਜੀ।
ਹੂੰ।
ਅਤੇ ਚਾਹ ਅਤੇ ਕੌਫੀ ਹੁੰਦੀ ਹੈ ਜੀ।
ਚਾਹ ਤੇ ਕੌਫੀ ਹੁੰਦੀ ਹੈ।
ਹਾਂਜੀ।
ਤੇ ਕਿ ਇਹ ਸਮਾਨ ਜਿਹੜਾ ਹੈ ਰੋਜ਼ ਲੈ ਕੇ ਆਉਂਦੇ ਹੋ, ਰੋਜ਼ ਲੈ ਕੇ ਜਾਂਦੇ ਹੋ?
ਹਾਂਜੀ, ਰੋਜ਼ ਫਰੈਸ਼ ਬਣਾਉਂਦੇ ਹਾਂ ਜੀ।
ਅੱਛਾ।
ਸਰ੍ਹੋਂ ਦੇ ਤੇਲ 'ਚ।
ਤੇ ਅੱਜ ਮਤਲਬ ਕਮੀ ਮਹਿਸੂਸ ਹੁੰਦੀ ਹੈ, ਜੇ ਮੰਮੀ ਹੁੰਦੀ ਤਾਂ ਫਿਰ ਮਤਲਬ ਥੋੜਾ ਹੱਥ ਜ਼ਿਆਦਾ ਵਟਾ ਦਿੰਦੇ, ਜਾਂ ਫਿਰ ਕਿਤੇ ਨਾ ਕਿਤੇ ਕਮੀ ਖਲਦੀ ਹੈ ਉਹਨਾਂ ਦੀ?
ਹਾਂਜੀ, ਕਮੀ ਤਾਂ ਹੁੰਦੀ ਜੀ ਮਾਂ ਪਿਓ ਦੀ।
ਕਿੰਨੇ ਕੁ ਯਾਦ ਕਰਦੇ ਮਾਂ ਨੂੰ?
ਹਰ ਟਾਈਮ ਯਾਦ ਹੀ ਆਉਂਦੇ ਜੀ, ਕੰਮ ਕਰਦੇ।
ਜਦੋਂ ਤੁਸੀਂ ਕਿੰਨੇ ਕੁ ਛੋਟੇ ਸੀ ਜਦੋਂ ਫਾਦਰ ਸਾਹਿਬ ਗਏ ਆ?
ਉਹਨਾਂ ਨੂੰ ਤਾਂ ਸਾਲ ਕੁ ਹੋਇਆ ਜੀ ਫਾਦਰ ਸਾਹਿਬ।
ਸਾਲ ਹੋਇਆ।
ਹਾਂਜੀ।
ਕਿਸ ਤਰੀਕੇ ਨਾਲ ਮਤਲਬ ਕਿ ਬਹੁਤ ਜ਼ਿੰਮੇਵਾਰੀ ਨਹੀਂ ਵੱਧ ਗਈ ਸੀ ਜਦੋਂ ਪਾਪਾ ਵੀ ਚੱਲ ਗਏ, ਹੁਣ ਮੰਮਾ ਵੀ ਚੱਲ ਗਏ, ਹੁਣ ਛੋਟੀ ਭੈਣ ਨੂੰ ਆਪ ਪੜ੍ਹਾਉਣਾ ਵੀ ਹੈ, ਉਹਦਾ ਵਿਆਹ ਵੀ ਕਰਨਾ, ਕਿਸ ਤਰੀਕੇ ਦੀ ਜ਼ਿੰਮੇਵਾਰੀਆਂ ਨੇ ਜਿਹੜੀ ਵੱਧ ਗਈਆਂ ਨੇ?
ਬਸ ਸਮਾਂ ਕੱਢਣਾ ਪੈਣਾ ਜੀ, ਜਿਵੇਂ ਰੱਬ ਨੇ ਰੱਖਿਆ ਜੀ। ਉਵੇਂ ਚੱਲਣਾ ਪੈਣਾ ਜੀ।
ਫਿਰ ਛੋਟੀ ਭੈਣ ਪੜ੍ਹਦੇ ਆ ਜਾਂ ਫਿਰ ਮੈਰਿਡ ਨੇ ਉਹ?
ਉਹ ਪੜ੍ਹਦੀ ਹੈ ਜੀ।
ਪੜ੍ਹਦੇ ਆ।
ਹਾਂਜੀ।
ਅੱਛਾ, ਤੇ ਤੁਸੀਂ ਮਤਲਬ ਸਟੱਡੀ ਛੱਡਤੀ ਹੈ?
ਮੈਂ ਸਟੱਡੀ ਛੱਡਤੀ, ਮੈਂ ਕੰਮ ਵਗੈਰਾ ਹੀ ਕਰ ਰਿਹਾ ਸੀਗਾ ਜੀ 2-3 ਸਾਲ ਤੋਂ।
ਅੱਛਾ।
ਹਾਂਜੀ।
ਕਿਸ ਤਰੀਕੇ ਦਾ ਮਹਿਸੂਸ ਹੁੰਦਾ ਹੈ ਜਦੋਂ ਇੱਕ ਰੋਡ ਦੇ ਕਿਨਾਰੇ food stall ਜਿਹੜਾ ਲਾ ਕੇ ਤੁਸੀਂ ਕੰਮ ਕਰ ਰਹੇ ਹੋ, ਠੀਕ ਹੈ, ਮਤਲਬ ਲੋਕਾਂ ਨੂੰ ਖਾਣਾ ਖਵਾ ਰਹੇ ਹੋ?
ਵਧੀਆ ਲੱਗਦਾ ਜੀ, ਜਦੋਂ ਲੋਕ ਰਿਸਪੋਂਸ ਦੇ ਕੇ ਜਾਂਦੇ ਕਿ ਵਧੀਆ ਲੱਗਿਆ ਤੁਹਾਡਾ ਟੇਸਟ ਵਧੀਆ ਵਾ, ਤਾਂ ਸਾਨੂੰ ਵਧੀਆ ਲੱਗਦਾ ਵਾ।
ਜੀ। ਅੱਛਾ, ਕੜੀ ਚੌਲ, ਰਾਜਮਾ ਚੌਲ ਤਾਂ ਹਰ ਕੋਈ ਵੇਚਦੇ, ਤੁਹਾਡੇ ਕੋਲ ਕੀ ਡਿਫਰੈਂਟ ਹੈ ਬਾਕੀਆਂ ਨਾਲੋਂ?
ਅਸੀਂ ਐਂ ਵਾ ਜੀ, ਕੋਈ ਵੀ ਗਲਤ ਚੀਜ਼ ਨਹੀਂ ਪਾਉਂਦੇ, ਜਿਵੇਂ ਸਰ੍ਹੋਂ ਦੇ ਤੇਲ 'ਚ ਬਣਾਈ ਦਾ ਵਾ, ਸਾਰਾ ਕੁਛ ਵਧੀਆ ਬਣਾਈ ਦਾ ਵਾ, ਐਂ ਨਹੀਂ ਕਿ ਕੋਈ ਗਲਤ, ਪਿਓਰ ਬਣਾਈ ਦਾ ਵਾ ਰੋਜ਼ ਫਰੈਸ਼।
ਫਰੈਸ਼।
ਹਾਂਜੀ।
ਕਿੰਨੇ ਘੰਟੇ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਿਆਰ ਹੋ ਜਾਂਦੀਆਂ?
ਇਹਨੂੰ ਲੱਗ ਹੀ ਜਾਂਦੇ 3-4 ਘੰਟੇ ਲੱਗ ਜਾਂਦੇ ਜੀ।
3-4 ਘੰਟੇ ਲੱਗ ਜਾਂਦੇ।
ਹਾਂਜੀ।
ਅੱਛਾ, ਕਦੇ ਇੱਦਾਂ ਦਾ ਹੋਇਆ ਵੀ ਤੁਹਾਡੇ ਕੋਲ ਸਮਾਨ ਜਿਹੜਾ ਹੈ ਮੁੱਕ ਗਿਆ ਹੋਵੇ, ਗਾਹਕ ਆਇਆ ਹੋਵੇ, ਨਹੀਂ ਮੈਂ ਤਾਂ ਸਪੈਸ਼ਲੀ ਤੁਹਾਡੇ ਕੋਲ ਖਾਣ ਆਇਆ ਸੀਗਾ?
ਹਾਂਜੀ, ਕਈ ਵਾਰੀ ਮੋੜਨੇ ਪੈ ਜਾਂਦੇ ਜੀ ਕਸਟਮਰ। ਕਈਆਂ ਨੂੰ ਕਹਿ ਦਾ ਜੀ ਆਪਣਾ ਨੰਬਰ ਨੋਟ ਕਰ ਲਓ, ਸਾਨੂੰ ਫੋਨ 'ਤੇ ਪਹਿਲਾਂ ਹੀ ਔਡਰ ਦੱਸ ਦਿਆ ਕਰੋ ਜੀ, ਰੱਖ ਲਿਆ ਕਰਾਂਗੇ।
ਹੂੰ ਹੂੰ।
ਇੱਥੇ ਮਤਲਬ ਵਧੀਆ ਰਿਸਪੌਂਸ ਮਿਲ ਰਿਹਾ ਹੈ?
ਹਾਂਜੀ, ਵਧੀਆ ਜੀ।
ਭਾਜੀ, ਜੇਕਰ ਕਿਸੇ ਨੇ ਇੱਥੇ ਆਉਣਾ ਹੋਵੇ, ਤੁਹਾਡੇ ਹੱਥ ਦਾ ਬਣਿਆ ਟੇਸਟੀ ਟੇਸਟੀ ਖਾਣਾ ਖਾਣਾ ਹੋਵੇ, ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ BRS ਨਗਰ ਜੀ, Lodhi Club Road, Sacred Heart School ਦੇ ਸਾਹਮਣੇ ਜੀ।
ਸੋ ਆ ਲਓ ਜੀ, ਸਾਰੀ ਲੋਕੇਸ਼ਨ ਵੀ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਜੇਕਰ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ ਤਾਂ ਜਲਦੀ ਤੋਂ ਜਲਦੀ ਆ ਕੇ ਤੁਸੀਂ ਵੀ ਇਹਨਾਂ ਦੇ ਸਰਦਾਰ ਜੀ ਜਿਹੜਾ food stall ਲਾਇਆ ਹੋਇਆ ਹੈ, ਇਹਨਾਂ ਦਾ ਖਾਣਾ ਜਿਹੜਾ ਹੈ ਜ਼ਰੂਰ ਟੇਸਟ ਕਰਕੇ ਦੱਸਿਓ। ਜੇਕਰ ਤੁਸੀਂ ਟੇਸਟ ਕੀਤਾ ਹੋਇਆ ਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।